Bharatiya Janata Party, Bharatiya Janata Party, Shri Vijay Sampla ji, Shri Vijay Sampla ji, Shri Sahil Sampla ji, Shri Narendra Bhai Modi ਜਿੰਦਾਬਾਦ, ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ।
भारतीय जनता पार्टी। आज भीमनगर सारे आए हुए हैं और पीछे हम मोदी जी के आह्वान पे एक प्रोग्राम हुआ था यहाँ पर, एक भारत श्रेष्ठ भारत। उसका मेन मकसद ये था कि हम कहाँ हैं, पंजाब में है, उत्तर प्रदेश में है, हिमाचल में है, महाराष्ट्र में है। ये मोदी जी की नीति के तहत सारे बिहार वासी जितने बिहार के चुनाव के पहले सब लोग एकत्रित और उनको संगठित किया गया था और मोदी जी के नीति के तहत ये आह्वान किया था कि अगर आप यहाँ पर हैं, आपका वोट बना है तो आप यहाँ वोट वोट दें, अन्यथा अपना वोट अधिकार अपने रिश्तेदार, अपने सगा संबंधी जो सुजवान है उनको बताएं मोदी जी के नीति के बारे में। और सबसे बड़ा साक्षरता नीति जो बिहार शिक्षा में आज सबसे आगे है, सुशासन, नीतीश कुमार सुशासन सुशासन के नाम से जाने जाते हैं, सुशासन पर मोहर लगाए और मोहर लगाने का नतीजा हुआ कि आज दो सौ प्लस में रिजल्ट आ रहा है और भारतीय जनता पार्टी और NDA की सरकार पूर्ण बहुमत से बनने जा रही है और इसके लिए हम सभी भाइयों का बहुत बहुत धन्यवाद करते हैं।
ਅੱਜ ਬਿਹਾਰ ਦੇ ਵਿੱਚ ਸੁਸ਼ਾਸਨ, ਵਿਕਾਸ ਔਰ ਇਨਸਾਫ ਦੀ ਜਿੱਤ ਹੋਈ ਹੈ। ਜਿਹੜਾ ਪਿਛਲੇ ਪੱਚੀ ਸਾਲ ਤੋਂ ਵਧੀਆ ਸ਼ਾਸਨ ਜਿਹੜਾ ਉੱਥੇ ਦਿੱਤਾ ਜਾ ਰਿਹਾ ਹੈ NDA ਗਵਰਨਮੈਂਟ ਵੱਲੋਂ ਔਰ ਡਬਲ ਇੰਜਨ ਦੀ ਸਰਕਾਰ ਹੈ ਜਿਹੜੀ, ਪੂਰਾ ਕੇਂਦਰ ਦਾ ਸਮਰਥਨ, ਪੂਰਾ ਉੱਥੇ ਵਿਕਾਸ ਹੋ ਰਿਹਾ, ਉਸ ਨੂੰ ਭਾਰੀ ਬਹੁਮਤ ਦੇ ਕੇ ਬਿਹਾਰ ਨਿਵਾਸੀਆਂ ਨੇ, ਬਿਹਾਰੀ ਭਰਾਵਾਂ ਨੇ, ਭੈਣਾਂ ਨੇ ਭਾਰੀ ਜਿੱਤ ਦਿਲਾਈ ਹੈ। ਔਰ ਜਿੱਥੇ ਸਿੱਧ ਹੁੰਦਾ ਕਿ ਜਿਹੜੀਆਂ ਦੂਜੀਆਂ ਓਪੋਜੀਸ਼ਨ ਪਾਰਟੀਆਂ ਝੂਠੇ ਨਾਅਰੇ ਦਿੰਦੀਆਂ ਸੀਗੀਆਂ, ਝੂਠੇ ਲਾਲਚ ਦੇ ਦਿੰਦੇ ਸੀ, ਉਹਨਾਂ ਨੇ ਦੇਖਿਆ ਕਿ ਪੰਜਾਬ ਦੇ ਵਿੱਚ ਇਹਨਾਂ ਸਰਕਾਰਾਂ ਨੇ ਜੋ ਝੂਠੇ ਵਾਅਦੇ ਕੀਤੇ, ਜਿਵੇਂ ਕਿ ਅੱਜ ਹਜ਼ਾਰ ਰੁਪਏ ਦੇਣ ਦੀ ਗੱਲ ਕੀਤੀ, ਅੱਜ ਤੱਕ ਭੈਣਾਂ ਦਾ ਅੜਤਾਲੀ ਹਜ਼ਾਰ ਰੁਪਏ ਪੰਜਾਬ ਸਰਕਾਰ ਦੇ ਬਕਾਇਆ। ਇਹਨਾਂ ਨੂੰ ਉਹਦੇ ਪੂਰੇ ਹਿੰਦੁਸਤਾਨ ਦੇ ਵਿੱਚ ਜੇ ਆਪਾਂ ਹਿਮਾਚਲ ਦੀ ਗੱਲ ਕਰ ਲਈਏ, ਉੱਥੇ ਵੀ ਕਾਂਗਰਸ ਨੇ ਝੂਠ ਬੋਲਿਆ। ਦੂਜੀ ਗੱਲ, ਕਾਂਗਰਸ ਦਾ ਜਿਹੜਾ ਆਪਣੇ ਆਪ ਨੂੰ ਸ਼ਹਿਜ਼ਾਦਾ ਕਹਿੰਦਾ, ਉਹ ਅੱਜ ਪੂਰਾ ਸਿੱਧ ਹੋ ਗਿਆ ਕਿ ਉਹ ਇੱਕ ਫਲੋਪਮੈਨ ਹੈਗਾ, ਕਦੀ ਉਹ ਜ਼ਿੰਦਗੀ 'ਚ ਕਾਮਯਾਬ ਨਹੀਂ ਹੋ ਸਕਦਾ। ਉਹਦਾ ਕਾਰਨ ਹੈ ਕਿ ਪਰਿਵਾਰਵਾਦ ਦੀ ਰਾਜਨੀਤੀ ਜਿਹੜੀ ਹੈਗੀ ਆ, ਜਿਹੜੀ ਕਾਂਗਰਸ 'ਚ ਚੱਲਦੀ ਆ, ਬਾਕੀ ਪਾਰਟੀਆਂ 'ਚ ਚੱਲਦੀ ਆ, ਉਹਨੂੰ ਲੋਕਾਂ ਨੇ ਨਕਾਰਿਆ। ਉਹ ਜਿਹੜਾ ਸਾਫ਼ ਸੁਥਰਾ ਸ਼ਾਸਨ ਆ, ਪ੍ਰਸ਼ਾਸਨ ਆ, ਅ, ਲੋਕਾਂ ਦੇ ਜਿਹੜਾ ਹਮਾਇਤੀ ਆ, ਲੋਕਾਂ ਨੂੰ ਇਨਸਾਫ ਦੇਣ ਵਾਲਾ, ਉਹਦਾ ਸਮਰਥਨ ਕੀਤਾ। ਔਰ ਅੱਜ ਭੀਮਨਗਰ ਦੇ ਵਿੱਚ ਆਪਾਂ ਖੜੇ ਆ, ਜਿੱਥੇ ਮੇਰੇ ਬਿਹਾਰ ਦੇ ਵੀਰ ਸਾਰੇ ਪਰਿਵਾਰ ਰਹਿੰਦੇ ਆ। ਇਹਨਾਂ ਵੀਰਾਂ ਨੇ ਸਾਰਿਆਂ ਨੇ ਹਿਮਾ- ਆਪਣੇ ਬਿਹਾਰ ਦੇ ਵਿੱਚ ਜਾ ਕੇ ਜਿਹੜਾ ਇਹਨਾਂ ਦਾ ਫਰਜ਼ ਬਣਦਾ ਸੀਗਾ, ਲੋਕ ਦੇ ਵਿੱਚ ਆਪਣੀ ਵੋਟ ਦਾ ਅਧਿਕਾਰ ਜਿਹੜਾ ਇਹਨਾਂ ਨੇ ਇਸਤੇਮਾਲ ਕੀਤਾ, ਉੱਥੇ ਜਾ ਕੇ ਵੋਟਾਂ ਪਾ ਕੇ ਆਏ ਆ। ਇਸ ਕਰਕੇ ਵਿਸ਼ੇਸ਼ ਰੂਪ ਦੇ ਵਿੱਚ ਆਪਾਂ ਬਿਹਾਰ ਦੇ ਵਿੱਚ ਅੱਜ ਯੁਵਾ ਮੋਰਚਾ ਵੱਲੋਂ ਕਾਰਜਕ੍ਰਮ ਰੱਖਿਆ ਜੀ ਸ਼ਮੂ ਮੋਰੀ ਦੀ ਅਧਿਅਕਸ਼ਤਾ ਦੇ ਵਿੱਚ, ਤਾਂ ਕਿ ਇਹਨਾਂ ਨੂੰ ਆਪਾਂ ਇਹ ਵਧਾਈ ਵੀ ਦੇ ਸਕੀਏ ਬਿਹਾਰ ਦੀ ਜਿੱਤ ਦੀ ਔਰ ਇਹਨਾਂ ਦਾ ਧੰਨਵਾਦ ਵੀ ਕਰੀਏ ਕਿ ਜੇ ਉਹ ਇੱਕ ਵਧੀਆ ਸ਼ਾਸਨ ਲੈ ਕੇ ਆਣਾ ਤੇ ਇਹ ਬਹੁਤ ਜ਼ਰੂਰੀ ਆ ਕਿ ਆਪਾਂ ਆਪਣਾ ਵੋਟ ਦਾ ਇਸਤੇਮਾਲ ਕਰੀਏ। ਉਹ ਬਹੁਤ ਹੀ ਸੂਝ-ਬੂਝ ਦੇ ਨਾਲ ਬਿਹਾਰ ਦੇ ਲੋਕਾਂ ਨੇ ਇਹ ਆਪਣੇ ਵੋਟ ਦੇ ਅਧਿਕਾਰ ਦਾ ਇਹ ਆਪਣਾ ਇਸਤੇਮਾਲ ਕੀਤਾ, ਜਿਹਦੇ ਨਾਲ ਜਿੱਤ ਹੋਈ ਆ। ਮੈਂ ਆਪ ਸਭ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਇਹ ਵੀ ਉਮੀਦ ਕਰਦਾ ਕਿ ਜਿਹੜੇ ਇਹ ਨਿਕੰਮੇ ਜ- ਝੂਠੇ ਲੋਕ ਹੈਗੇ ਨੇ, ਉਹਨਾਂ ਨੂੰ ਹਰ ਸਟੇਟ ਦੇ ਵਿੱਚ, ਦੇਸ਼ ਦੇ ਵਿੱਚੋਂ ਨਕਾਰਿਆ ਜਾਏਗਾ ਔਰ ਵਧੀਆ ਸ਼ਾਸਨ ਦੇਣ ਵਾਲਿਆਂ ਦੀ ਹਮੇਸ਼ਾ ਜਿੱਤ ਹੋਵੇਗੀ।
ਸ਼ਰਮਾ ਜੀ, ਪੰਜਾਬ ਦੀ ਜਿਮਨੀ ਚੋਣ ਨੂੰ ਕਿੱਦਾਂ ਦੇਖਦੇ ਆ?
ਜੈ ਹਿੰਦ।
ਕਿਉਂਕਿ ਉੱਥੇ ਕਾਫੀ ਦਾਅਵੇਦਾਰੀ ਸੀਗੀ, ਪਰ ਉਹ ਜਿਹੜਾ ਹੈ ਕਾਫੀ ਘੱਟ ਵੋਟ ਉੱਥੇ।
ਜਿਹੜੇ ਲੋਕ ਵੋਟ ਚੋਰ ਦਾ ਨਾਅਰਾ ਦਿੰਦੇ ਨੇ ਜੀ, ਇਹ ਬਿਹਾਰ ਦੇ ਵਿੱਚ ਨਹੀਂ, ਇਹ ਇੱਥੇ ਤਰਨ ਤਾਰਨ 'ਚ ਸਿੱਧ ਹੋਇਆ। ਤਰਨ ਤਾਰਨ ਦੇ ਵਿੱਚ ਸਿੱਧਾ ਉਹਨਾਂ ਨੇ ਜੇ ਦਸ ਗਿਆਰਾਂ ਹਜ਼ਾਰ ਦੀ ਲੀਡ ਤੇ ਜਿੱਤੇ ਆ, ਲੇਕਿਨ ਮੈਂ ਉੱਥੇ ਆਪ ਖੁਦ ਗਿਆ ਸ਼੍ਰੀ ਵਿਜੇ ਸਾਂਪਲਾ ਜੀ ਦੇ ਨਾਲ, ਆਪਾਂ ਜਾ ਕੇ ਦੇਖਿਆ ਮਾਹੌਲ ਕੋਈ ਅਲੱਗ ਸੀਗਾ। ਆਪ ਦਾ ਕਿਤੇ ਦੂਰ ਦੂਰ ਕੈਂਡੀਡੇਟ ਨਜ਼ਰ ਨਹੀਂ ਆਉਂਦਾ ਸੀ ਜਿੱਤ ਦੇ ਵਿੱਚ। ਲੇਕਿਨ ਇਹ ਧੱਕੇਸ਼ਾਹੀ ਹੋਈ ਆ, ਸ਼ਾਸਨ ਨੇ ਦਾ, ਪ੍ਰਸ਼ਾਸਨ ਦਾ, ਲੋਕ ਇਹਦਾ ਇਹਨਾਂ ਦਾ ਸ- ਸਰਕਾਰੀ ਮਸ਼ੀਨਰੀ ਆ, ਉਹਦਾ ਦੁਰਉਪਯੋਗ ਕੀਤਾ ਗਿਆ। ਤੁਸੀਂ ਦੇਖਿਆ ਕਿ ਉੱਥੇ ਦੇ ਐਸਐਸਪੀ ਸਸਪੈਂਡ ਹੋਏ ਆ, ਪੂਰਾ ਇਹਨਾਂ ਨੇ ਧੱਕਾ ਕੀਤਾ। ਲੇਕਿਨ ਦੂਰ ਨਹੀਂ ਸਮੇਂ, ਲਗਭਗ ਸਾਲ ਦਾ ਹੀ ਸਮੇਂ ਆ, ਉਸ ਤੋਂ ਬਾਅਦ ਤੁਹਾਨੂੰ ਵਧੀਆ ਰਿਜ਼ਲਟ ਦੇਖਣ ਨੂੰ ਮਿਲਣਗੇ, ਕਿਉਂਕਿ ਦਸ ਗਿਆਰਾਂ ਹਜ਼ਾਰ ਦੀ ਲੀਡ ਇਹਨਾਂ ਦੇ ਧੱਕੇ ਦੇ ਬਾਅਦ ਵੀ ਮੈਂ ਨਹੀਂ ਸਮਝਦਾ। ਜਦੋਂ ਅਸੀਂ ਦਸੂਹੇ ਦੇ ਵਿੱਚ ਜਿਮਨੀ ਚੋਣਾਂ ਜਿੱਤੀਆਂ ਸੀਗੀਆਂ, ਜਿਹੜਾ ਲੋਕਾਂ ਨੇ ਮਤ ਦਿੱਤਾ ਸੀ, ਪੰਤਾਲੀ ਹਜ਼ਾਰ ਦੀ ਲੀਡ ਤੇ ਸਾਡੀ ਬੀਬੀ ਸ਼ਾਹੀ ਜਿੱਤੀ ਸੀ, ਉਹ ਜਿੱਤ ਸੀਗੀ। ਇਹਨਾਂ ਦੀ ਜਿੱਤ ਕੋਈ ਜਿੱਤ ਨਹੀਂ, ਇਹ ਸਿਰਫ ਇੱਕ ਧੋਖਾ ਆ ਔਰ ਧੱਕਾ ਆ।
ਪਹਿਲਾਂ ਤਾਂ ਬਿਹਾਰ ਦੀ ਜਨਤਾ ਦਾ ਬਹੁਤ-ਬਹੁਤ ਧੰਨਵਾਦ ਜੀ, ਜੋ NDA ਲੈਡ ਬੀਜੇਪੀ ਗਵਰਨਮੈਂਟ ਨੂੰ ਉੱਥੇ ਭਾਰੀ ਬਹੁਮਤ ਦੇ ਨਾਲ ਜਿਤਾਇਆ ਹੈ ਜੀ। ਤੇ ਜਿਹੜੀ ਇਹ ਰਿਕਾਰਡ ਤੋੜ ਜਿੱਤ ਹੈ, ਪਿਛਲੀ ਵਾਰ ਦੇ ਵੀ ਜਿਹੜੇ ਸਾਰੇ ਪਰਿਣਾਮ ਸੀਗੇ, ਉਹਨਾਂ ਨੂੰ ਵੀ ਇਸ ਵਾਰ ਰਿਕਾਰਡ ਤੋੜ ਕੇ ਪਿੱਛੇ ਕਰ ਦਿੱਤਾ ਗਿਆ ਹੈ ਤੇ ਨਵੀਂ ਸਰਕਾਰ ਬਹੁਤ ਹੀ ਜ਼ੋਰ ਸ਼ੋਰ ਨਾਲ ਬਣਨ ਜਾ ਰਹੀ ਹੈ। ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਨੇ ਪ- ਪਿਛਲੇ ਹਫਤੇ ਵੀ ਰੈਲੀ ਦੇ ਵਿੱਚ ਕਿਹਾ ਸੀਗਾ ਕਿ ਇਸ ਵਾਰ ਬੀਜੇਪੀ ਜਿਹੜੀ ਹੈਗੀ ਹੈ, ਐਨਡੀਏ ਗਵਰਨਮੈਂਟ ਦੋ ਸੌ ਤੋਂ ਪਾਰ ਜਾਏਗੀ, ਲੇਕਿਨ ਅੱਜ ਜਿਹੜਾ ਨਤੀਜਾ ਆਇਆ ਉਹ ਦੋ ਸੌ ਦੋ ਤੋਂ ਉੱਪਰ ਦੀ ਜਿਹੜੀ ਹੈਗੀ ਹੈ ਜਿੱਤ ਬਣ ਰਹੀ ਹੈ। ਤੇ ਬਾਕੀ ਜਿਹੜਾ ਹੈਗਾ ਮਹਾਗਠਬੰਧਨ, ਇਹਨੂੰ ਤਾਂ ਮਹਾ ਠੱਗਬੰਧਨ ਦੇ ਨਾਮ ਨਾਲ ਹੀ ਬਿਹਾਰੀ ਜਿਹੜੇ ਹੈਗੇ ਆ ਸਾਰਿਆਂ ਨੇ ਉੱਥੋਂ ਨਿਕਾਲਿਆ ਹੈ। ਤੇ ਬਿਲਕੁਲ ਹੀ ਤੁਸੀਂ ਦੇਖ ਸਕਦੇ ਹੋ, ਜਨ ਸਵਰਾਜ ਤੋਂ ਵੀ ਜਿਹੜਾ ਕਹਿੰਦਾ ਸੀ ਕਿ ਮੈਂ ਇੰਨੀਆਂ ਸੀਟਾਂ ਲੈ ਕੇ ਜਾਣੀਆਂ, ਉਹਦਾ ਖਾਤਾ ਵੀ ਨਹੀਂ ਖੁੱਲ ਸਕਿਆ। ਤੇਜਸਵੀ ਹੋ ਗਿਆ ਜੀ, ਸਾਰੇ ਜਿੰਨੇ ਵੀ ਉੱਥੇ ਦੇ ਆਪਣੇ ਆਪ ਨੂੰ ਦਿੱਗਜ ਲੀਡਰ ਸਮਝਦੇ ਸੀਗੇ, ਬੀਜੇਪੀ ਦੇ ਕੈਂਡੀਡੇਟਾਂ ਨੇ ਕਿਤੇ ਵੀ ਉਹਨਾਂ ਨੂੰ ਦਿਖਣ ਨਹੀਂ ਦਿੱਤਾ। ਤੇ ਸਾਰੇ ਹੀ ਬਿਹਾਰ ਦੇ ਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਮੋਦੀ ਸਾਹਿਬ ਤੇ ਯਕੀਨ ਕਰਕੇ ਉੱਥੇ ਅਪ- ਬਿਹਾਰ ਦੇ ਵਿੱਚ ਬੀਜੇਪੀ ਦੀ ਸਰਕਾਰ ਬਣਾਈ ਹੈ। ਧੰਨਵਾਦ।
ਬਿਹਾਰ ਦੇ ਜਿਹੜੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਔਰ ਐਨਡੀਏ ਦੇ ਗਠਬੰਧਨ ਨੂੰ ਜਿਹੜੀ ਬਹੁਤ ਭਾਰੀ ਔਰ ਅਪਾਰ ਜਿੱਤ ਦਿੱਤੀ ਹੈ, ਦੋ ਸੌ ਤੋਂ ਪਲੱਸ ਸੀਟਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਜਿਹੜੀ ਆਪਣੇ NDA ਦੇ ਜਿਹੜੇ ਬਾਕੀ ਦਲਾਂ ਦੇ ਨਾਲ ਜਿਹੜੀ ਉਹ ਸਰਕਾਰ ਬਣਾਉਣ ਜਾ ਰਹੀ ਹੈ। ਬਹੁਤ ਸਾਰੇ ਵਿਰੋਧੀ ਲੋਕਾਂ ਨੇ, ਜਿਹੜੇ ਵਿਪਕਸ਼ੀ ਲੋਕ ਸੀ, ਉਹਨਾਂ ਨੇ ਕਿਹਾ ਕਿ ਇਸ ਵਾਰ ਜੋ ਬਿਹਾਰ ਦੇ ਵਿੱਚ ਹੈ, ਉਹ ਬੀਜੇਪੀ ਔਰ ਨਿਤਿਸ਼ ਦੀ ਜਿਹੜੀ ਸਰਕਾਰ ਹੈ, ਉਹ ਨਹੀਂ ਆਏਗੀ। ਲੇਕਿਨ ਜਿਹੜੇ ਬਿਹਾਰ ਦੇ ਲੋਕ ਸੀ ਔਰ ਸੂਝਵਾਨ ਔਰ ਸਮਝਦਾਰ, ਕਿਉਂਕਿ ਰਾਜਨੀਤੀ ਦਾ ਮਤਲਬ ਬਿਹਾਰ ਹੈ, ਇਹ ਕਿਹਾ ਜਾਂਦਾ ਕਿ ਰਾਜਨੀਤੀ ਦਾ ਜਨਮ ਜੇ ਸਹੀ ਤਰੀਕੇ ਨਾਲ ਹੋਇਆ, ਉਹ ਬਿਹਾਰ ਚੋਂ ਹੋਇਆ। ਸੋ ਉੱਥੇ ਦੇ ਲੋਕਾਂ ਨੇ ਜਿਹੜਾ ਫਿਰ ਆਪਣੀ ਸੂਝਵਾਨਤਾ ਨੂੰ ਸਿੱਧ ਕਰਦੇ ਹੋਏ ਬਿਹਾਰ ਦੇ ਵਿੱਚ ਇੱਕ ਪ੍ਰਚੰਡ ਜਿਹੜੀ ਜਿੱਤ ਹੈ, ਉਹ ਭਾਰਤੀ ਜਨਤਾ ਪਾਰਟੀ ਔਰ NDA ਦੇ ਅਲਾਈਅੰਸ ਨੂੰ ਦਿੱਤੀ ਹੈ। ਔਰ ਇਹ ਇੱਕ ਜਵਾਬ ਹੈ ਜੋ ਲੋਕ ਕਹਿ ਰਹੇ ਸੀ ਕਿ ਵੋਟ ਚੋਰੀ ਹੋ ਰਹੀ, ਕੋਈ ਕਹਿ ਰਿਹਾ ਇਲੈਕਸ਼ਨ ਕਮਿਸ਼ਨ ਕਰ ਰਿਹਾ, ਕੋਈ ਕਹਿ ਰਿਹਾ ਕੁਝ ਕਰ ਰਿਹਾ ਕੁਝ, ਉਹਨੇ ਸਾਰੇ ਹਥਕੰਡੇ ਅਪਣਾ ਕੇ ਦੇਖ ਲਏ, ਲੇਕਿਨ ਨਰਿੰਦਰ ਭਾਈ ਮੋਦੀ ਦੀ ਜਿਹੜੀ ਜਿਹੜੀ ਲੋਕਪ੍ਰਿਯਤਾ ਹੈ ਲੋਕਾਂ ਦੇ ਵਿੱਚ, ਉਹਨੂੰ ਉਹ ਕਿਸੇ ਵੀ ਤਰੀਕੇ ਨਾਲ ਘੱਟ ਨਹੀਂ ਆਂਕ ਸਕੇ ਔਰ ਕਿਸੇ ਤਰੀਕੇ ਨਾਲ ਘੱਟ ਕਰ ਨਹੀਂ ਪਾਏ। ਔਰ ਇਸ ਕਰਕੇ ਅੱਜ ਅਸੀਂ hoshiarpur ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਯੁਵਾ ਮੋਰਚਾ ਵੱਲੋਂ ਭੀਮਨਗਰ ਦੇ ਵਿੱਚ ਇਸ ਜਿੱਤ ਨੂੰ, ਖੁਸ਼ੀ ਨੂੰ ਮਨਾਉਣ ਦੇ ਲਈ ਅੱਜ ਲੱਡੂ ਵੰਡਣ ਦਾ ਕਾਰਜਕ੍ਰਮ ਰੱਖਿਆ ਗਿਆ। ਔਰ ਸਾਰੇ ਜਿੰਨੇ ਬਿਹਾਰ ਦੇ ਜਿਹੜੇ ਇੱਥੇ ਲੋਕ ਨੇ, ਇਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਕਿ ਇਹਨਾਂ ਨੇ ਬਿਹਾਰ ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈ ਹੈ। ਸੋ ਅੱਜ ਅਸੀਂ ਇਹਨਾਂ ਦਾ ਧੰਨਵਾਦ ਵੀ ਕਰਨਾ ਹੈ ਔਰ ਨਾਲ ਨਾਲ ਖੁਸ਼ੀਆਂ ਵੀ ਮਨਾਉਣਾ ਹੈ।
ਅੱਜ ਬਿਹਾਰ ਦੇ ਵਿੱਚ NDA ਨੂੰ ਬਹੁਤ ਹੀ ਪ੍ਰਚੰਡ ਜਿਹੜਾ ਬਹੁਮਤ ਮਿਲਿਆ ਔਰ ਇਹ ਜਿਹੜੇ ਵਧਾਈ ਸਾਰਿਆਂ ਨੂੰ ਜਿੱਥੇ ਦਿੰਦੇ ਹਾਂ, ਉੱਥੇ ਇਸ ਵਧਾਈ ਦੇ ਮੁੱਖ ਅਧਿਕਾਰੀ ਜਿਹੜੇ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਨਿਤੀਸ਼ ਜੋਸ਼ ਨਿਤੀਸ਼ ਕੁਮਾਰ ਜੀ ਜਿਹੜੇ ਆ, ਉਹ ਇਸ ਵਿਸ਼ੇਸ਼ ਵਧਾਈ ਦੇ ਪਾਤਰ ਨੇ, ਕਿਉਂਕਿ ਉਹਨਾਂ ਦੀ ਮਿਹਨਤ ਦਾ ਸਦਕਾ, ਨਰਿੰਦਰ ਟੀਮ ਦਾ ਜਿਹੜਾ ਉਹਨਾਂ ਦੀ ਵਰਕਿੰਗ ਦਾ ਔਰ ਉਹਨਾਂ ਦੀਆਂ ਨੀਤੀਆਂ ਦਾ, ਉਹਨਾਂ ਦੀ ਕਾਰਗੁਜ਼ਾਰੀ ਦਾ ਨਤੀਜਾ ਹੈ ਕਿ ਅੱਜ ਬਿਹਾਰ ਦੇ ਵਿੱਚ ਇੱਕ ਪ੍ਰਚੰਡ ਬਹੁਮਤ ਆਇਆ ਔਰ ਇਹਦੇ ਲਈ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਹਾਂ।